ਤੇਗ ਬਹਾਦਰ ਪਾਤਸ਼ਾਹ ਜੀ ਮਨੁੱਖ ਨੂੰ ਸੱਚ ਮਾਰਗ ਦਾ ਪਾਂਧੀ ਬਣਾਉਂਦੇ ਹਨ ਤੇ ਉਪਦੇਸ਼ ਕਰਦੇ ਹਨ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਦੇਖ, ਤੇਰਾ ਇਹ ਸਮਾਂ ਮਨੁੱਖਾ ਜਨਮ ਬਤੀਤ ਹੁੰਦਾ ਜਾ ਰਿਹਾ ਹੈ ਤੇ ਹੁਣ ਤੂੰ ਗੱਲ ਮੰਨ ਲੈ, ਵਾਹਿਗੁਰੂ ਪਰਮਾਤਮਾ ਦੇ ਗੁਣਾਂ ਨੂੰ ਗਾ ਲੈ, ਰੱਬੀ ਗੁਣਾਂ ਨਾਲ ਸਾਂਝ ਪਾ ਲੈ ਤੇ ਇਸ ਮਨੁੱਖਾ ਜਨਮ ਦੇ ਜੋ ਫਰਜ਼ ਹਨ ਉਹਨਾਂ ਫਰਜ਼ਾਂ ਨੂੰ ਨਿਭਾ ਲੈ। ਸੇਵਾ ਤੇ ਸਿਮਰਨ ਦੇ ਵਿੱਚ, ਪਰਉਪਕਾਰ ਦੇ ਵਿੱਚ ਲੱਗ ਕੇ ਆਪਣਾ ਮਨੁੱਖਾ ਜਨਮ ਸਫਲਾ ਕਰ ਲੈ। ਸਤਿਗੁਰ ਸੱਚੇ ਪਾਤਸ਼ਾਹ ਸੱਚੇ ਵਾਹਿਗੁਰੂ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੇ ਹਨ, ਜੋ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਹਨ, ਨਾਨਕ ਅੱਗੇ ਉੱਤਮ ਸੇਈ, ਜੇ ਪਾਪਾਂ ਪੰਧ ਨਾ ਦੇਈ। ਅਗਾਂਹ ਉਹ ਉੱਤਮ ਮੰਨੇ ਜਾਂਦੇ ਨੇ, ਰੱਬ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੁੰਦੇ ਹਨ, ਜਿਹੜੇ ਸੱਚੇ ਮਾਰਗ ਦਾ ਉਪਦੇਸ਼ ਦਿੰਦੇ ਹਨ, ਜੋ ਸੱਚੇ ਮਾਰਗ ਦੇ ਪਾਂਧੀ ਬਣਦੇ ਹਨ, ਜੋ ਸੱਚੇ ਮਾਰਗ ਤੇ ਚੱਲਦੇ ਹਨ ਤੇ ਇੱਕ ਦਿਨ ਉਹ ਵਾਹਿਗੁਰੂ ਪਰਮਾਤਮਾ ਦੇ ਦਰ ਤੇ ਜਾ ਕੇ ਸੋਭਾ ਪਾਉਂਦੇ ਹਨ। ਤੇ ਇੱਕ ਉਹ ਮਨੁੱਖ ਨੇ ਜਿਹੜੇ ਕਿ ਗਲਤ ਉਪਦੇਸ਼ ਦਿੰਦੇ ਨੇ। ਤਾਂ ਹੀ ਤਾਂ ਸਤਿਗੁਰੂ ਜੀ ਨੇ ਕਿਹਾ, ਨਾਨਕ ਅੱਗੇ ਉੱਤਮ ਸੇਈ, ਜੇ ਪਾਪਾਂ ਪੰਧ ਨਾ ਦੇਈ। ਜਿਹੜੇ ਪਾਪਾਂ ਦਾ ਪੰਧ ਨਾਮੇ ਉਪਦੇਸ਼ ਨਹੀਂ ਦਿੰਦੇ, ਜੋ ਪਾਪਾਂ ਦੀ ਨਸੀਹਤ ਨਹੀਂ ਦਿੰਦੇ, ਜੋ ਬੁਰੇ ਕਰਮ ਕਰਨ ਵੱਲ ਨਹੀਂ ਪ੍ਰੇਰਦੇ, ਜੋ ਚੰਗੇ ਮਾਰਗ ਵੱਲ ਪ੍ਰੇਰਦੇ ਹਨ, ਉਹਨਾਂ ਦਾ ਭਲਾ ਹੁੰਦਾ ਹੈ, ਉਹਨਾਂ ਦੀ ਰੱਬ ਦੀ ਦਰਗਾਹ ਦੇ ਵਿੱਚ ਮੂੰਹ ਉਜਲਾ ਹੁੰਦਾ ਹੈ। ਸਾਧ ਸੰਗਤ ਜੀ, ਕਿਆ ਐਸੇ ਵੀ ਮਨੁੱਖ ਹਨ ਜਿਹੜੇ ਕਿ ਝੂਠੇ ਮਾਰਗ ਤੇ ਤੁਰਦੇ ਹੋਵਣ ਤੇ ਝੂਠੇ ਮਾਰਗ ਤੇ ਤੁਰਨ ਦਾ ਉਪਦੇਸ਼ ਵੀ ਦਿੰਦੇ ਹੋਣ? ਹਾਂ, ਐਸੇ ਵੀ ਨੇ। ਆ ਹੁਣੇ ਹੀ ਇੱਕ ਗੱਲ ਹੋਈ ਹੈ, ਇੱਕ ਅਰਜ ਅਰਚਨਾ ਮਕਰਾਨਾ ਹੈ, ਉਹ ਦਰਬਾਰ ਸਾਹਿਬ ਗਈ ਅਤੇ ਦਰਬਾਰ ਸਾਹਿਬ ਜਾ ਕੇ ਉਸਨੇ ਦਰਬਾਰ ਸਾਹਿਬ ਦੀਆਂ ਮਰਿਆਦਾਵਾਂ ਨੂੰ ਇੱਕ ਪਾਸੇ ਰੱਖ ਕੇ ਉੱਥੇ ਉਸਨੇ ਯੋਗ ਸਿੱਧ ਆਸਣ, ਯੋਗਾ ਦੇ ਜਿਹੜੇ ਆਸਣ ਸਨ ਉਹ ਲਗਾਏ ਤੇ ਸਿੱਖਾਂ ਦੇ ਵਿਰੋਧ ਕਰਨ ਤੇ ਉਹ ਧਮਕੀਆਂ ਦੇਣ ਤੇ ਵੀ ਉਤਰ ਆਈ। ਸਾਧ ਸੰਗਤ ਜੀ, ਉਸ ਦੇ ਹਮਾਇਤੀਆਂ ਨੇ ਵੀ ਇਹ ਕਿਹਾ ਕਿ ਇਹ ਤਾਂ ਬਹੁਤ ਵਧੀਆ ਤੂੰ ਕੰਮ ਕੀਤਾ ਹੈ, ਇਹ ਤਾਂ ਇੱਕ ਹਿੰਦੂ ਰਾਸ਼ਟਰ ਵੱਲ ਵੱਧਦੇ ਹੋਏ ਕਦਮਾਂ ਦਾ ਤੂੰ ਸੰਕੇਤ ਦਿੱਤਾ ਹੈ। ਤੇ ਕੋਈ ਕਹਿੰਦਾ ਹੈ ਕਿ ਇਹ ਦਰਬਾਰ ਸਾਹਿਬ ਤਾਂ ਵਿਸ਼ਨੂੰ ਦਾ ਮੰਦਿਰ ਹੈ, ਸਾਡਾ ਮੰਦਿਰ ਹੈ ਤੇ ਇਹ ਹੁਣ ਅਸੀਂ ਲੈ ਲੈਣਾ ਹੈ। ਇਸ ਤਰ੍ਹਾਂ ਦੀਆਂ ਕਈਆਂ ਨੇ ਪੋਸਟਾਂ ਤੇ ਵਿਚਾਰ ਆਪਣੇ ਜਿਹੜੇ ਜ਼ਹਿਰਮਈ ਵਿਚਾਰ ਸਨ ਉਹ ਜ਼ਾਹਰ ਕੀਤੇ। ਤੇ ਇਸ ਨੂੰ ਕੀ ਕਵਾਂਗੇ? ਇਹ ਪਾਪਾਂ ਦਾ ਉਪਦੇਸ਼ ਹੈ।
ਤਾਂ ਸਤਿਗੁਰ ਪਾਤਸ਼ਾਹ ਜੀ ਆਖਦੇ ਹਨ, ਨਾਨਕ ਅੱਗੇ ਉੱਤਮ ਸੇਈ, ਜੇ ਪਾਪਾਂ ਪੰਧ ਨਾ ਦੇਈ। ਅੱਗੇ ਤਾਂ ਵਾਹਿਗੁਰੂ ਪਰਮਾਤਮਾ ਦੇ ਦਰਬਾਰ ਦੇ ਵਿੱਚ ਤਾਂ ਉਹ ਸੋਭਾ ਪਾਉਂਦੇ ਹਨ ਜਿਹੜੇ ਪਾਪਾਂ ਦਾ ਉਪਦੇਸ਼ ਨਹੀਂ ਦਿੰਦੇ, ਜੋ ਉਲਟੇ ਬੁਰੇ ਕਰਮਾਂ ਦਾ ਉਪਦੇਸ਼ ਨਹੀਂ ਦਿੰਦੇ, ਸਗੋਂ ਸੱਚੇ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਉਪਦੇਸ਼ ਦਿੰਦੇ ਹਨ। ਜਿਸ ਤਰ੍ਹਾਂ ਭਾਈ ਸਾਹਿਬ ਭਾਈ ਨੰਦ ਲਾਲ ਜੀ, ਜੋ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਬਾਰ ਦਾ ਹਾਰ ਤੇ ਸਿੰਗਾਰ ਹਨ, ਕਿਤਨੇ ਪਿਆਰੇ ਬਚਨ ਕਹਿੰਦੇ ਨੇ, ਨਾ ਗੋਇਮਤ ਕੇ ਸੂਏ ਦੈਰ ਜਾਂ ਹਰਮ ਮੈਂ ਰਹੋ, ਬਾਹਰ ਤਰਫ ਰਵੀ ਜਾਨਬੇ ਖੁਦਾ ਮੈਂ ਪਾਸ। ਮੈਂ ਤੈਨੂੰ ਇਹ ਨਹੀਂ ਕਹਿੰਦਾ ਕਿ ਤੂੰ ਮੰਦਿਰ ਜਾ ਜਾਂ ਮਸਜਿਦ ਜਾ, ਪਰ ਜਿਸ ਪਾਸੇ ਵੀ ਤੂੰ ਜਾਵੇਂ ਉਸ ਪਾਸੇ ਤੈਨੂੰ ਵਾਹਿਗੁਰੂ ਦਾ ਰੂਪ ਨਜ਼ਰ ਆਵੇ। ਇਹ ਨਾ ਹੋਵੇ ਧਾਰਮਿਕ ਅਸਥਾਨਾਂ ਤੇ ਜਾ ਕੇ ਬੈਠ ਕੇ ਉੱਥੇ ਵੀ ਤੈਨੂੰ ਜ਼ਹਿਰ ਨਜ਼ਰ ਆਵੇ ਤੇ ਉੱਥੇ ਵੀ ਜ਼ਹਿਰਮਈ ਉਪਦੇਸ਼ ਜੋ ਹੈ ਤੂੰ ਲੋਕਾਂ ਨੂੰ ਸੁਣਾਉਂਦਾ ਰਹੇ। ਨਾ ਗੋਇਮਤ ਕੇ ਸੂਏ ਦੈਰ ਜਾਂ ਹਰਮ ਮੈਂ ਰਹੋ, ਬਾਹਰ ਤਰਫ ਰਵੀ ਜਾਨਬੇ ਖੁਦਾ ਮੈਂ ਬਾਸ। ਬਸ ਤੈਨੂੰ ਖੁਦਾ, ਵਾਹਿਗੁਰੂ, ਰਾਮ, ਰਹੀਮ, ਪਰਮਾਤਮਾ ਸਭ ਜਗ੍ਹਾ ਤੇ ਸਰਵ ਵਿਆਪਕ ਨਜ਼ਰੀ ਆਵੇ ਤੇ ਬਸ ਉਸੇ ਸਰਵ ਵਿਆਪਕ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਤੂੰ ਉਪਦੇਸ਼ ਦੇਵੇਂ। ਇਹ ਗੱਲ ਭਾਈ ਸਾਹਿਬ ਭਾਈ ਨੰਦ ਲਾਲ ਜੀ ਵੀ ਕਹਿੰਦੇ ਨੇ। ਇੱਕ ਸ਼ੇਰ ਉਹਨਾਂ ਦਾ ਹੋਰ ਹੈ, ਉਹ ਕਹਿੰਦੇ ਨੇ, ਨੇਸਤ ਗੈਰ ਅਜ਼ਾਂ ਸਨਮ ਦਰ ਪਰਦਾਏ ਦਾਇਰੋ ਹਰਮ, ਕਹੇ ਸਵਦ ਆਤਸੇ ਦੋ ਰੰਗ ਅੱਜ ਇਖਤਲਾਫ ਸੰਗ ਹਮ। ਕਿ ਜਿਸ ਤਰ੍ਹਾਂ ਇੱਕ ਪੱਥਰ ਹੈ, ਭਾਵੇਂ ਉਹ ਕਾਲੇ ਰੰਗ ਦਾ ਹੈ ਤੇ ਭਾਵੇਂ ਉਹ ਚਿੱਟੇ ਰੰਗ ਦਾ ਹੈ, ਜਦੋਂ ਉਹਨਾਂ ਨੂੰ ਪ੍ਰਹਾਰ ਕਰਾਂਗੇ ਤਾਂ ਉਹਦੇ ਵਿੱਚੋਂ ਜਿਹੜੀ ਅੱਗ ਨਿਕਲੇਗੀ, ਅੱਗ ਉੱਪਰ ਵਿੱਚੋਂ ਨਿਕਲੇਗੀ ਤਾਂ ਉਹ ਅੱਗ ਦਾ ਰੰਗ ਇੱਕੋ ਜਿਹਾ ਹੋਵੇਗਾ, ਉਹਨਾਂ ਦਾ ਸੁਭਾਅ ਵੀ ਇੱਕ ਜਿਹਾ ਹੋਵੇਗਾ। ਇਸ ਲਈ ਦੇਖੋ, ਸਤਿਗੁਰ ਪਾਤਸ਼ਾਹ ਦੀ ਬਾਣੀ ਦਾ ਪ੍ਰਮਾਣ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅੱਲਾ। ਕੋਈ ਭਾਵੇਂ ਰਾਮ ਰਾਮ ਕਵੇ, ਕੋਈ ਭਾਵੇਂ ਅੱਲਾ ਅੱਲਾ ਕਹੇ, ਖੁਦਾ ਖੁਦਾ ਕਹੇ, ਕੋਈ ਰਹੀਮ ਕਹੇ, ਕੋਈ ਵਾਹਿਗੁਰੂ ਕਹੇ, ਤੇ ਉਹਨਾਂ ਨੂੰ ਕਹਿਣ ਦਿਓ। ਉਹਨਾਂ ਨੂੰ ਜਬਰੀ ਕੋਈ ਇਹ ਨਾ ਆਖੇ, ਜੋ ਰਾਮ ਕਹਿਣ ਵਾਲਾ ਹੈ ਉਸ ਨੂੰ ਕੋਈ ਜਬਰੀ ਆਖੇ ਕਿ ਬਈ ਤੂੰ ਅੱਲਾ ਕਹੇ, ਤਾਂ ਇਹ ਇੱਕ ਜ਼ੁਲਮ ਹੈ। ਜਿਹੜਾ ਕੋਈ ਅੱਲਾ ਕਹਿ ਰਿਹਾ ਹੈ ਉਸ ਨੂੰ ਜ਼ਬਰਦਸਤੀ ਕੋਈ ਆਖੇ ਕਿ ਨਹੀਂ ਤੂੰ ਰਾਮ ਕਹੇ, ਤਾਂ ਇਹ ਵੀ ਇੱਕ ਪਾਪ ਹੈ, ਇਹ ਵੀ ਇੱਕ ਗੁਨਾਹ ਹੈ। ਤੇ ਸਤਿਗੁਰ ਪਾਤਸ਼ਾਹ ਜੀ ਨੇ ਖੁੱਲ੍ਹਾ ਮਾਰਗ ਦਰਸਾਇਆ ਹੈ, ਭਾਈ ਕੋਈ ਰਾਮ ਰਾਮ ਬੋਲੇ, ਕੋਈ ਖੁਦਾ ਬੋਲੇ, ਕੋਈ ਅੱਲਾਹ ਬੋਲੇ, ਕੋਈ ਰਾਮ ਬੋਲੇ, ਕੋਈ ਰਹੀਮ ਬੋਲੇ, ਕੋਈ ਵਾਹਿਗੁਰੂ ਬੋਲੇ, ਇਹ ਸਾਰੇ ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਸਤਿਗੁਰ ਪਾਤਸ਼ਾਹ ਤਾਂ ਆਖਦੇ ਹਨ, ਹੇ ਵਾਹਿਗੁਰੂ ਜੀ, ਜਿਤਨੇ ਵੀ ਤੇਰੇ ਨਾਮ ਹਨ, ਮੈਂ ਉਹਨਾਂ ਸਾਰੇ ਨਾਮਾਂ ਤੋਂ ਸਦਕੇ ਜਾਂਦਾ, ਬਲਿਹਾਰ ਜਾਂਦਾ ਹਾਂ। ਤੋ ਸਾਧ ਸੰਗਤ ਜੀ, ਗੱਲ ਕਰ ਰਹੇ ਸੀ ਅਰਚਨਾ ਮਕਰਾਨਾ ਦੀ। ਦੇਖੋ, ਇਹ ਦਰਬਾਰ ਸਾਹਿਬ ਜਾ ਕੇ ਦਰਬਾਰ ਸਾਹਿਬ ਦੀ ਮਰਿਆਦਾ ਦਾ ਉਲੰਘਣ ਕਰਕੇ ਉੱਥੇ ਯੋਗ ਆਸਣ ਲਗਾ ਕੇ ਤੇ ਪਤਾ ਨਹੀਂ ਉਹ ਕੀ ਦਰਸਾਉਣਾ ਚਾਹੁੰਦੀ ਸੀ, ਤੇ ਜਿਹੜੇ ਉਹਦੇ ਪਿੱਛੇ ਨਾਲ ਲੱਗ ਕੇ ਇਹ ਕਹਿ ਰਹੇ ਨੇ ਕਿ ਸ਼ਾਬਾਸ਼, ਤੂੰ ਬਹੁਤ ਚੰਗਾ ਕਰਮ ਕੀਤਾ, ਤੈਨੂੰ ਅਸੀਂ ਸਰੋਪਾ ਦੇਵਾਂਗੇ, ਤੈਨੂੰ ਮਾਣ ਦੇਵਾਂਗੇ, ਤੈਨੂੰ ਇੱਜ਼ਤ ਦੇਵਾਂਗੇ, ਤੈਨੂੰ ਵਡਿਆਈ ਦੇਵਾਂਗੇ, ਤਾਂ ਕੀ ਇਹ ਪਾਪਾਂ ਦਾ ਉਪਦੇਸ਼ ਨਹੀਂ ਦੇ ਰਹੇ? ਇਹ ਪਾਪਾਂ ਦਾ ਉਪਦੇਸ਼ ਦੇ ਰਹੇ ਹਨ, ਜਿਹੜੇ ਕਿ ਇਹ ਗੱਲਾਂ ਧਰਮ ਦੇ ਵਿੱਚ ਠੀਕ ਨਹੀਂ ਹਨ। ਜਿਸ ਤਰ੍ਹਾਂ ਮੰਨ ਲਓ ਕੋਈ ਮਸਜਿਦ ਦੇ ਵਿੱਚ ਜਾ ਕੇ ਇਹ ਕਹਿਣ ਲੱਗੇ ਕਿ ਮੈਂ ਤਾਂ ਇੱਥੇ ਰਾਮ ਨਾਮ ਦੀ ਧੁਨ ਅਲਾਪਣੀ ਹੈ, ਮੈਂ ਤਾਂ ਇੱਥੇ ਗੀਤਾ ਦਾ ਜਾਪ ਜਪਣਾ ਹੈ, ਤਾਂ ਇਹ ਮਸਜਿਦ ਦੀ ਇੱਕ ਮਰਿਆਦਾ ਦਾ ਉਲੰਘਣ ਹੋਵੇਗਾ। ਤੇ ਕੋਈ ਮੰਦਿਰ ਵਿੱਚ ਜਾ ਕੇ ਇਹ ਕਵੇ ਕਿ ਨਹੀਂ ਭਾਈ, ਮੈਂ ਤੇ ਇੱਥੇ ਆ ਕੇ ਪੰਜ ਨਮਾਜ਼ਾਂ ਅਦਾ ਕਰਨੀਆਂ ਨੇ, ਮੈਂ ਇਸਲਾਮ ਦੀ ਸ਼ਰ੍ਹਾ ਇੱਥੇ ਲਾਗੂ ਕਰਨੀ ਹੈ, ਮੈਂ ਇਸਲਾਮ ਦੇ ਨਿਯਮ ਕਾਨੂੰਨ ਮਰਿਆਦਾ ਨੂੰ ਇੱਥੇ ਲਾਗੂ ਕਰਨਾ ਹੈ, ਤਾਂ ਫਿਰ ਉੱਥੋਂ ਜਿਹੜੇ ਨੇ ਫੁੱਲ ਨਹੀਂ ਨਿਕਲਣਗੇ, ਉੱਥੇ ਅੱਗ ਦੇ ਅੰਗਿਆਰ ਵਸਣਗੇ। ਸਾਧ ਸੰਗਤ ਜੀ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਾਰਗ ਹੈ, ਜੋ ਬੜੇ ਪਿਆਰ ਦੇ ਨਾਲ ਕੋਈ ਗਲਤੀ ਕਰਦਾ ਹੈ ਤਾਂ ਉਸ ਨੂੰ ਸਮਝਾਉਂਦਾ ਹੈ, ਉਸ ਨੂੰ ਸਹੀ ਮਾਰਗ ਦਰਸਾਉਂਦਾ ਹੈ। ਤੇ ਜਿਹੜੇ ਇਹ ਮਰਿਆਦਾ ਹੁੰਦੀ ਹੈ, ਇਹ ਕੌਮਾਂ ਦੀ ਜਿੰਦ ਜਾਨ ਹੋਇਆ ਕਰਦੀ ਹੈ। ਕੌਮੋਂ ਕੀ ਮੌਤ ਹੈ ਮਰਕਜ਼ ਸੇ ਜੁਦਾਈ। ਮਰਿਆਦਾ ਤੋਂ ਦੂਰ ਚਲੇ ਜਾਣਾ ਤੇ ਮਰਿਆਦਾ ਨੂੰ ਤੋੜ ਦੇਣਾ, ਮਰਿਆਦਾ ਦਾ ਪਾਲਣ ਨਾ ਕਰਨਾ, ਇੱਥੇ ਤਾਂ ਕੌਮਾਂ ਦੀ ਮੌਤ ਹੋ ਜਾਂਦੀ ਏ, ਮਨੁੱਖਾਂ ਦੀ ਮੌਤ ਹੋ ਜਾਂਦੀ ਏ। ਇਸ ਲਈ ਹਰ ਕਿਸੇ ਨੇ, ਹਰ ਪੈਗੰਬਰ ਨੇ, ਹਰ ਅਵਤਾਰ ਨੇ ਕੁਝ ਮਰਿਆਦਾ ਦਿੱਤੀ ਏ ਤੇ ਉਸ ਮਰਿਆਦਾ ਦੇ ਉੱਪਰ ਚੱਲਣ ਵਾਸਤੇ ਸਹੀ ਮਾਰਗ ਦਰਸਾਇਆ ਹੈ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਖਦੇ ਹਨ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਦੇਖ ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਕਿਵੇਂ ਮੇਰੇ ਪਾਤਸ਼ਾਹ ਤਰਲਾ ਲੈ ਕੇ ਆਖਦੇ ਹਨ, ਜਿਵੇਂ ਇੱਕ ਆਪਣੇ ਬੱਚੇ ਨੂੰ ਸਮਝਾਈਦਾ ਹੈ ਨਾ, ਇਸ ਤਰ੍ਹਾਂ ਬੜੇ ਪਿਆਰ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਇਹ ਸਾਰੇ ਜਗਤ ਦੇ ਤੜਫਦੇ ਹੋਏ ਜੀਵਾਂ ਨੂੰ, ਲੋਕਾਂ ਨੂੰ ਸਮਝਾਉਂਦੇ ਹਨ ਕਿ ਵਾਹਿਗੁਰੂ ਦਾ ਜਸ ਗਾ ਲੈ, ਜੋ ਤੇਰਾ ਸੰਗ ਦਾ ਸਾਥੀ ਹੈ, ਜੋ ਹਰ ਵਕਤ ਤੇਰੇ ਨਾਲ ਰਹਿੰਦਾ ਹੈ, ਤੂੰ ਉਸ ਵਾਹਿਗੁਰੂ ਦਾ ਨਾਮ ਧਿਆ। ਸਭ ਧਿਆਵੋ ਆਦ ਸਤੇ, ਜੁਗਾਦ ਸਤੇ, ਪ੍ਰਤੱਖ ਸਤੇ, ਸਦਾ ਸਦਾ ਸਤੇ, ਜਨ ਨਾਨਕ ਦਾਸ ਦਸਉਨਾ। ਤੂੰ ਸਦਾ ਧਿਆ ਵਾਹਿਗੁਰੂ ਨੂੰ, ਜੋ ਆਦ ਵਿੱਚ ਵੀ ਸੱਚ ਹੈ, ਜੋ ਜੁਗਾਦ ਵਿੱਚ ਵੀ ਸੱਚ ਹੈ, ਜੋ ਹੁਣ ਵੀ ਸੱਚ ਹੈ, ਅਗਾਂਹ ਵੀ ਹਮੇਸ਼ਾ ਸੱਚ ਰਹੇਗਾ। ਉਸ ਸੱਚ ਨੂੰ ਤੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲੈ ਤੇ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਧਿਆਉਂਦਾ ਚੱਲ, ਵਾਹਿਗੁਰੂ ਦਾ ਨਾਮ ਜਪਦਾ ਚੱਲ, ਤਾਂ ਤੇਰਾ ਬੇੜਾ ਇੱਕ ਦਿਨ ਕਿਨਾਰੇ ਆ ਕੇ ਲੱਗੇਗਾ। ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਸਾਰਿਆਂ ਨੂੰ ਇਹ ਸਾਂਝਾ ਉਪਦੇਸ਼ ਕਰਦੇ ਹਨ। ਤੋ ਸਾਧ ਸੰਗਤ ਜੀਓ, ਇਤਨੇ ਕੋ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ।